ਵਕਤ ਵਿਚਾਰਨਾ ਪਏਗਾ। ਸੋ ਬੰਦਾ ਹੈ। ਜੇ ਮੈਂ ਇੱਥੋਂ ਹੀ ਗੜ੍ਹੀ ਸਾਹਿਬ ਤੋਂ ਮਲਕਪੁਰ ਨੂੰ ਸਿੱਧਾ ਹੀ ਜਾਵਾਂ, ਨਹੀਂ, ਕੱਚੇ ਪੱਕੇ ਰਸਤੇ ਬਣੇ ਹਨ। ਸੋ ਰਸਤੇ ਵਾਲਿਆਂ, ਘਰਾਂ ਵਾਲਿਆਂ, ਜ਼ਮੀਨਾਂ ਵਾਲਿਆਂ ਕਹਿੰਦੇ ਸਹੇ ਦਾ ਨਹੀਂ, ਪਏ ਦਾ, ਡਾਂਗਾਂ ਕੱਢ ਲੈਣੀਆਂ। ਸੋ ਤੂੰ ਵਿਦਵਾਨ ਨਾ ਬਣ। ਇਹ ਮੂਰਖਾਂ ਦਾ ਲੀਡਰ, ਮੂਰਖ ਬਣਨਾ ਪਏਗਾ। ਸੋ ਮੋਹ ਨੂੰ ਪੱਠੇ ਪੈ ਰਹੇ ਹਨ। ਸਭ ਇਹ ਭੱਜ ਦੌੜ ਚੱਲ ਰਹੀ ਹੈ। ਬਾਹਰ ਦਾ ਝਗੜਾ ਮਿਟਾਣਾ ਚਾਹੁੰਦੇ ਹਾਂ, ਨਹੀਂ। ਸੋ ਝਗੜਾ ਅੰਦਰ ਹੈ। ਜਿਹੜਾ ਪੰਡਤ ਹੈ, ਉਹ ਅੰਦਰ ਦਾ ਝਗੜਾ ਮਿਟਾਏਗਾ। ਸੋ ਜੇ ਲੋਭੀ ਹੈ ਡਾਕਟਰ ਤੇ ਉਹ ਬਿਮਾਰੀ ਥੋੜ੍ਹਾ ਠੀਕ ਕਰੇਗਾ। ਇੱਕ ਵਾਰੀ ਦਵਾਈ ਦੇਤੀ, ਦੁਬਾਰਾ ਥੋੜ੍ਹਾ ਗਾਹਕ ਆਏਗਾ। ਅਸੀਂ ਸਾਰੇ ਗਾਹਕ ਹਾਂ, ਕੁਛ ਨਾ ਕੁਛ ਖਰੀਦ ਰਹੇ ਹਾਂ। ਪਰਦੇਸੀ ਜਿੰਦ ਹੈ, ਘਰ ਨੂੰ ਆਉਣਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਹ ਦੁੱਧ ਰੂਪ ਹਨ। ਦੁੱਧ ਨੂੰ ਗਰਮ ਕਰਾਂਗੇ, ਜਾਗ ਲਾਵਾਂਗੇ, ਫਿਰ ਰਿੜਕਾਂਗੇ, ਮਧਾਣੀ ਪਾਣੀ ਪਏਗੀ, ਫਿਰ ਮੱਖਣ ਮਿਲੇਗਾ। ਅਸੀਂ ਸੰਸਾਰੀ ਛਾਣ ਪੀਂਦੇ ਹਾਂ, ਲੱਸੀ ਪੀਂਦੇ ਹਾਂ। ਸੰਤ ਉਹ ਮੱਖਣ ਖਾਂਦੇ ਹਨ, ਤਤਸਾਰ ਤੇ ਜਾਂਦੇ ਹਨ। ਕਿਸੇ ਚੀਜ਼ ਦਾ ਨਾਮ ਨਹੀਂ ਹੈ। ਜੇ ਨਾਮ ਹੋਇਆ, ਫਿਰ ਕਈ ਨਾਮ ਕਿਉਂ ਹੁੰਦੇ ਹਨ? ਕੋਈ ਕਿਸੇ ਭਾਸ਼ਾ 'ਚ ਕੋਈ ਨਾਮ ਹੈ, ਕੋਈ ਕੋਈ ਹੈ। ਦਰਅਸਲ ਤਤਸਾਰ ਤੱਕ ਜਾਣਾ ਪਏਗਾ। ਸੋ ਇਹ ਤੁਰੀਆ ਅਵਸਥਾ ਦੀ ਗੱਲ ਹੈ, ਬਿਰਲਾ ਸਮਝੇਗਾ। ਸੋ ਸਾਡਾ ਨਾਂ ਕਿਉਂ ਖਤਮ ਹੋ ਜਾਂਦਾ? ਇਹ ਫਰਜ਼ੀ ਨਾਂ ਹੈ, ਝੂਠਾ ਸੰਸਾਰ ਹੈ। ਸੋ ਇਹ ਵਿਦਵਾਨ ਨਹੀਂ, ਇਹ ਲੀਡਰ, ਜਥੇਦਾਰ ਕਹਿ ਲਓ, ਵਿਦਵਾਨ ਕਹਿ ਲਓ, ਪ੍ਰਚਾਰਕ ਕਹਿ ਲਓ, ਨਹੀਂ। ਸੋ ਇਹ ਮਾਇਆ ਤੋਂ ਤੇ ਦੂਰ ਜਾਣਾ ਸੀ। ਠੀਕ ਹੈ, ਆਨੰਦ ਲੈਣਾ ਹੈ, ਜਿਤਨਾ ਹੈ ਬਹੁਤ ਕੁਛ ਹੈ। ਸੋ ਜੋ ਮਿਲਿਆ ਹੈ, ਅਸੀਂ ਉਹਦੀ ਕਦਰ ਨਹੀਂ ਕਰਦੇ। ਫਰੀ 'ਚ ਕੁਛ ਨਹੀਂ ਮਿਲਣਾ। ਫਰੀ ਦੀ ਅਕਲ ਕੰਮ ਨਹੀਂ ਕਰਦੀ, ਵੱਡੀ ਕੀਮਤ ਚੁਕਾਣੀ ਪਏਗੀ। ਅਸੀਂ ਹਵਾ ਨੂੰ, ਧਰਤੀ ਨੂੰ, ਪਾਣੀ ਨੂੰ ਦੂਸ਼ਿਤ ਕਰਤਾ, ਠੀਕ ਹੈ, ਵੱਡੀ ਕੀਮਤ ਚੁਕਾਵਾਂਗੇ। ਸੋ ਇਹ ਅੱਖਾਂ ਵੇਖ ਰਹੀਆਂ ਹਨ ਸੰਸਾਰ ਨੂੰ, ਕੰਨ ਨਿਰੰਕਾਰ ਨੂੰ ਵੇਖਣਗੇ। ਅੰਦਰ ਸੂਖਮ ਹੈ ਨਿੱਕਾ ਜਿਹਾ ਸਰੀਰ। ਜਿਉਂ ਗਰਭ 'ਚ ਹੁੰਦੇ ਹਾਂ, ਜਿਵੇਂ ਜੂਸ ਥੋੜ੍ਹਾ ਜਿਹਾ ਲੱਗਦਾ ਹੈ, ਨਾੜਾਂ ਰਾਹੀਂ ਬੱਚੇ ਨੂੰ ਖੁਰਾਕ ਮਿਲਦੀ ਹੈ। ਸੋ ਇਹ ਪਰਮੇਸ਼ਰ ਦਾ ਖੇਲ ਵਿਰਲਾ ਕੋਈ ਆਤਮਦਰਸ਼ੀ ਸਮਝੇਗਾ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਮੁਸ਼ੱਕਤ ਘਾਲਣੀ ਪਏਗੀ, ਕੀਮਤ ਚੁਕਾਣੀ ਪਏਗੀ। ਇਹ ਪਰਪੰਚ ਠੀਕ ਹੈ, ਨੁਕਸਾਨ ਕਰਕੇ ਅਕਲ ਆਏਗੀ। ਇਹ ਪਹਿਲਾ ਔਰ ਆਖਰੀ ਜੀਵਨ ਮਿਲਿਆ ਹੈ, ਕੀ ਪ੍ਰਾਪਤ ਕਰਨਾ, ਸਭ ਕੁਛ ਇਹ ਦੇਹੀ ਚ ਮਿਲੇਗਾ। ਸਤਿਗੁਰ ਕੇ ਆਖਿਆ ਜੋ ਚੱਲੈ ਸੋ ਸਤ ਪੁਰਖ ਭਲਾ। ਅਸੀਂ ਨਾ ਆਪਣੀ ਮਰਜ਼ੀ ਨਾਲ ਲੋਕਾਂ ਨੂੰ ਚਲਾਣੇ ਚਾਹੁੰਦੇ ਹਾਂ, ਆਪਣੇ ਆਪ ਨੂੰ ਚਲਾਣਾ ਚਾਹੁੰਦੇ ਹਾਂ। ਨਹੀਂ, ਐਦਾਂ ਨਹੀਂ। ਪਰਮੇਸ਼ਰ ਦੇ ਹੁਕਮ ਨਾਲ ਚੱਲਣਾ ਪਏਗਾ, ਪਰਮੇਸ਼ਰ ਦੀ ਮਰਜ਼ੀ ਨਾਲ ਚੱਲਣਾ ਪਏਗਾ, ਫਿਰ ਤੂੰ ਉਦਾਸ ਨਾ ਹੋਏਗਾ। ਉਹਦਾ ਕੀ ਹੈ ਹੁਕਮ, ਕੀ ਉਹਦੀ ਮਰਜ਼ੀ ਹੈ? ਜੋ 1 ਮਿੰਟ ਸਕਿੰਟ ਪਿੱਛੇ ਲੰਘ ਗਿਆ, ਉਹਦੀ ਮਰਜ਼ੀ ਸੀ। ਸੋ ਪੰਡਾ ਬੁੱਧੀ ਰੱਖਣਾ ਪਏਗਾ। ਇਹ ਬ੍ਰਹਮਾ ਜੀ ਨੇ ਸੰਸਾਰ ਦੀ ਖੋਜ ਕੀਤੀ ਬਹੁਤ। ਜੋ ਖੋਜ ਹੈ, ਉਹਦਾ ਨਾਮ ਹੋਏਗਾ, ਚਾਹੇ ਸੰਸਾਰੀ ਹੈ ਤੇ ਇਹ ਭਗਤੀ ਵੱਲ ਹੈ, ਉਹਦਾ ਨਵੀਂ ਚੀਜ਼ ਦਾ ਨਾਮ ਰੱਖਿਆ ਜਾਏਗਾ। ਸੋ ਸੱਚ ਪਰਮੇਸ਼ਰ ਨਿਤ ਨਵਾਂ, ਉਹ ਵੀ ਨਿਤ ਨਵਾਂ ਹੈ, ਗੂਠੇ ਵਰਗਾ ਗੂਠਾ ਨਹੀਂ ਬਣਾ ਸਕਦਾ। ਨਾਮ ਕਿਸੇ ਦਾ ਨਹੀਂ। ਸੋ ਨਾਮ ਤੇ ਫਿਰ ਇੱਕੋ ਹੁੰਦਾ, ਕਈ ਭਾਸ਼ਾ 'ਚ ਕਈ ਨਾਂ ਹੋ ਗਏ। ਇਹ ਖਾਲਸਾ ਰਾਜ ਪਰਮੇਸ਼ਰ ਦਾ ਹੀ ਹੈ। ਇਹ ਦੁਸ਼ਮਣ ਕੌਣ ਹੈ?
ਸੋ ਆਪਣੀ ਅਸੀਂ ਮਰਜ਼ੀ ਮੁਤਾਬਕ ਚੱਲਦੇ ਹਾਂ। ਸਾਡਾ ਅੰਦਰੋਂ ਝਗੜਾ ਮਿਟਾਣਾ ਪਏਗਾ। ਅੰਦਰ ਹੈ ਸਾਡਾ ਝਗੜਾ। ਜੇ ਅੰਦਰ ਦਾ ਝਗੜਾ ਨਿਬੜ ਗਿਆ, ਬਾਹਰ ਦਾ ਨਿਬੜ ਜਾਣਾ। ਕੋਈ ਵੈਰੀ ਨਹੀਂ, ਕੋਈ ਬੇਗਾਨਾ ਨਹੀਂ, ਕੋਈ ਸਵਰਗ ਨਹੀਂ, ਕੋਈ ਨਰਕ ਨਹੀਂ, ਕੋਈ ਲਾਭ ਨਹੀਂ, ਕੋਈ ਹਾਨੀ ਨਹੀਂ। ਇਹ ਚੌਥੇ ਪਦ ਦਾ ਗਿਆਨ ਹੈ, ਬਿਰਲੇ ਸਮਝਣਗੇ। ਸੋ ਇਹ ਗੁਰਬਾਣੀ ਗਿਆਨ ਸਾਨੂੰ ਮਿਲੇਗਾ। ਸੋ ਉੱਦਮ ਕਰਨਾ ਪਏਗਾ। ਉੱਦਮ ਅੱਗੇ ਹੈ ਸਭ ਕੁਛ। ਕੀ ਪ੍ਰਾਪਤ ਕਰਨਾ ਹੈ, ਸਰੀਰ 'ਚ ਮਿਲੇਗਾ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਮੈਂ ਇੱਧਰ ਇੱਕ ਲੱਤ ਤੇ ਖੜ੍ਹਾ ਖੜ੍ਹ ਸਕਦਾ, ਬਿਨਾਂ ਲੱਤਾਂ ਤੋਂ ਡਿੱਗਾਂਗਾ। ਉਹ ਕਾਨੂੰਨ ਰੂਪ ਹੈ ਪਰਮੇਸ਼ਰ, ਉਹ ਸਿਸਟਮ ਰੂਪ ਹੈ, ਉਹ ਸੱਚ ਹੈ। ਸੋ ਸੱਚ ਨੂੰ ਯਾਦ ਕਰਨ ਦੀ ਲੋੜ ਨਹੀਂ। ਸੋ ਨਿਤ ਨਵਾਂ ਹੈ। ਇਹ ਉੱਪਰ ਹੈ ਖੋਪਰੀ, ਇਹ ਮਨ ਨੂੰ ਖੋਜਣਾ ਪਏਗਾ। 24,000 ਸਵਾਸ ਨਵੇਂ ਆਉਣਗੇ, ਨਵੀਂ ਖੋਜ ਆਏਗੀ। ਸੋ ਖੋਜੇਗਾ, ਕੁਛ ਪ੍ਰਾਪਤ ਕਰੇਗਾ, ਉਹਦਾ ਨਾਂ ਹੋਏਗਾ, ਫ੍ਰੀ 'ਚ ਕੁਛ ਨਹੀਂ ਮਿਲਣਾ। ਸੋ ਅੰਦਰੋਂ ਹੀ ਇਹ ਵਿਗਾਸ ਲੈਣ ਆਏ ਹਾਂ, ਖੇੜਾ, ਖੁਸ਼ੀ, ਆਨੰਦ। ਜੋ ਚਰਖੜੀਆਂ ਤੇ ਚੜ੍ਹਿਆ, ਆਲੂ ਵਾਂਗ ਉਬਾਲਿਆ, ਨੀਹਾਂ 'ਚ ਖਿਲਾਰਿਆ। ਠੀਕ ਹੈ, ਜੇ ਨੀਂਹ 'ਚ ਖਲੋਣਾ ਹੈ, ਸਾਸ ਨਹੀਂ ਮਿਲਣਾ, ਸਾਸ ਗਰਾਸ, ਫਿਰ ਮੌਤ ਹੋ ਜਾਣੀ ਹੈ, ਮਰਨ ਹੋ ਜਾਣਾ ਹੈ। ਸਾਡਾ ਬਚਪਨ ਮਰ ਗਿਆ, ਜਵਾਨੀ ਆ ਗਈ, ਜਵਾਨੀ ਮਰ ਗਈ, ਫਿਰ ਬੁਢਾਪਾ ਆ ਗਿਆ, ਬੁਢਾਪਾ ਮਰ ਗਿਆ, ਫਿਰ ਰੁਖਸਤ ਹੋ ਗਏ। ਜੇ ਤੂੰ ਅਮਰ ਹੋਣਾ ਹੈ, ਫਿਰ ਸੱਚ ਦੀ ਸਵਾਰੀ ਕਰਨੀ ਪਏਗੀ, ਇਹ ਜਹਾਜ਼ ਤੇ ਚੜ੍ਹਨਾ ਪਏਗਾ। ਗੱਲਾਂ ਨਾਲ ਗੱਲ ਨਹੀਂ ਬਣਨੀ ਜੀ। ਪੰਡਤ ਉਹ ਹੈ ਜੋ ਪੰਡਾ ਬੁੱਧੀ ਹੈ, ਬ੍ਰਾਹਮਣ ਕੌਣ ਹੈ ਜੋ ਬ੍ਰਹਮ ਦੀ ਵਿਚਾਰ ਕਰਦਾ ਹੈ। ਪਰ ਬ੍ਰਹਮੇ ਨੇ ਬਹੁਤ ਖੋਜ ਕੀਤੀ। ਸੋ ਅਸੀਂ ਬਹੁਤ ਕੁਝ ਖੋਜਿਆ, ਕਿੱਥੋਂ ਤੱਕ ਗਏ? ਅਣੂ ਤੱਕ, ਪਰਮਾਣੂ ਬੰਬ ਤੱਕ, ਬਚਨ ਬਚਾਉਣ ਤੱਕ। ਅੱਜ ਵਿਨਾਸ਼ ਵੱਲ ਅਸੀਂ ਜਾ ਰਹੇ ਹਾਂ। ਸਾਰੀ ਦੌੜ ਹੈ। ਭਗਤ ਕਿੱਥੋਂ ਤੱਕ ਪਹੁੰਚੇ? ਉਹਨਾਂ ਨੇ ਪਰਮੇਸ਼ਰ ਨੂੰ ਪਾ ਲਿਆ। ਆਹ ਬੈਠੇ ਹਨ 35, 36, ਕਹਿੰਦੇ ਜੀ ਇਹ ਛੋਟੀ ਜਾਤ ਦਾ, ਇਹ ਬਦਬੂ ਆਉਂਦੀ ਹੈ, ਚਮੜੇ ਦਾ ਕੰਮ ਕਰਦਾ ਹੈ, ਇਹ ਚਮਾਰ ਹੈ। ਅਸੀਂ ਕਿਹੜਾ ਲੋਹੇ ਦੇ ਬਣੇ, ਚਾਂਦੀ ਦੇ ਬਣੇ, ਸੋਨੇ ਦੇ ਬਣੇ? ਅਸੀਂ ਵੀ ਚੰਮ ਦੇ ਬਣੇ ਹਾਂ, ਅਸੀਂ ਵੀ ਚਮਾਰ ਹਾਂ, ਮਜ਼੍ਹਬੀ ਹਾਂ। ਜੋ ਪੱਕਾ ਧਰਮੀ ਹੈ, ਉਹ ਮਜ਼੍ਹਬੀ ਹੈ। ਇਹਦਾ ਇਹ ਅਰਥ ਹੈ।
ਸੋ ਇਹ ਭਗਤਾਂ ਨੂੰ ਕਰੋੜਾਂ ਵਾਰੀ, ਅਰਬਾਂ ਵਾਰੀ ਡੰਡੌਤ ਕਰਦਾ ਹਾਂ, ਜਿਨ੍ਹਾਂ ਨੇ ਸੌਖਾ ਔਰ ਸਹੀ ਰਸਤਾ ਬਣਾਇਆ ਹੈ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ ਜੀ। ਗੁਰਬਾਣੀ ਚੌਥੇ ਪਦ ਦਾ ਗਿਆਨ ਹੈ ਜੀ। ਇਹ ਬਾਣੀ, ਇਹ ਤੇ ਖਬਰਾਂ ਆਉਣਗੀਆਂ, ਇਹ ਗੁਰਬਾਣੀ ਹੈ। ਸੋ ਗੁਰਮੁਖ ਬਣਨਾ ਪਏਗਾ। ਵਿਰਲੇ ਹਨ ਗੁਰਮੁਖ ਕਰੋੜਾਂ ਅਰਬਾਂ 'ਚੋਂ। ਸੰਤ ਵੀ ਵਿਰਲੇ ਹਨ ਜੋ ਪਹੁੰਚੇ ਹੋਏ ਦਾ ਨਾਂ ਹੈ ਜੀ, ਨਹੀਂ ਤੇ ਰਾਹ 'ਚ ਬੇੜਾ ਡੁੱਬ ਜਾਂਦਾ ਹੈ। ਇਹ ਪਾਣੀ ਦੀ ਬੂੰਦ, ਇਹ ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚ ਹੀ ਖੁਰ ਗਈ ਜੀ। ਸਮੁੰਦਰ ਤੋਂ ਜਲ ਆ ਰਿਹਾ ਹੈ, ਪਹਾੜਾਂ ਤੇ ਵਰਸ ਰਿਹਾ ਹੈ, ਫਿਰ ਵਾਪਸ ਵਿਰਲੇ ਹੀ ਕੋਈ ਸਮੁੰਦਰ 'ਚ ਜਾਂਦਾ ਹੈ, ਰਾਹ 'ਚ ਹੀ ਖਤਮ ਹੋ ਜਾਂਦੇ ਛੋਟੇ ਛੋਟੇ ਨਾਲੇ, ਨਦੀਆਂ। ਸੋ ਇਹ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਪੰਥ ਬਣਾਇਆ ਹੈ। ਸੋ ਨਿਰਾਲਾ ਕੁਛ ਨਹੀਂ ਹੁੰਦਾ। ਸੋ ਜੇ ਖੋਜ ਕਰਾਂਗੇ, ਉਹ ਨਿਰਾਲਾ ਹੈ। ਇਹ ਰਾਜ ਚੱਲੇਗਾ ਖਾਲਸੇ ਦਾ ਹੀ, ਪਿਓਰ ਦਾ, ਉਹ ਪਰਮੇਸ਼ਰ ਦਾ ਰਾਜ ਚੱਲ ਰਿਹਾ ਹੈ। ਸਾਰੇ ਇਹ ਰੁੱਖ ਚੌਰ ਕਰ ਰਹੇ ਹਨ, ਦੋ ਤਾਰੇ ਲਾਏ ਹਨ, ਦੋ ਦੀਵੇ ਲਾਏ ਹਨ। ਸੋ ਧਰਤੀ ਅਸਮਾਨ 'ਚ ਘੁੰਮ ਰਹੀ ਹੈ। ਪਰਮੇਸ਼ਰ ਕੰਟਰੋਲ ਰੂਮ ਵਿਖਾ ਦਿੰਦਾ ਹੈ, ਆਪਣੀ ਕੁਰਸੀ ਤੇ ਬਿਠਾ ਦਿੰਦਾ, ਕਹਿੰਦਾ, "ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ ਜੀ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ, ਅਸੀਂ ਭੁੱਲੇ ਹਾਂ ਜੀ।" ਅੰਦਰ ਹੀ ਹੈ ਪਰਮੇਸ਼ਰ। ਪਤਨੀ ਔਰ ਪਤੀ ਇੱਕ ਕਮਰੇ 'ਚ ਹਨ, ਸਾਡੀ ਬਣਦੀ ਨਹੀਂ, ਸਾਡੀ ਸੇਜਾਂ ਤੇ ਨਹੀਂ ਆਇਆ, ਰਲੀਆਂ ਹੀ ਨਹੀਂ ਮਾਨੀਆਂ। ਇੱਕ ਰਾਤ ਦੇ ਦਿਓ ਮਰਾਰੀ, ਨਹੀਂ। ਅੰਦਰ ਹੀ ਵਿਕਾਸ, ਖੇੜਾ, ਖੁਸ਼ੀ ਅੰਦਰੋਂ ਹੀ ਪ੍ਰਾਪਤ ਹੋਏਗਾ ਜੀ। ਇਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਨੇ ਜਹਾਜ਼ ਰੂਪ ਬਣਾਇਆ ਹੈ। ਗੁਰਬਾਣੀ ਪੜ੍ਹਨੀ ਪਏਗੀ, ਸਾਰੇ ਸੰਸਾਰ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਵਿਧਾਨ ਲਾਗੂ ਹੋਏਗਾ। ਸੋ ਇਹ ਬਾਪੂ ਧਰਮ ਸਿੰਘ ਸੱਚ ਖੋਜ ਅਕੈਡਮੀ ਦੇ ਜੋ ਜਥੇਦਾਰ ਹਨ, ਉਹਨਾਂ ਦਾ ਭੋਗ ਵੀ ਹੈ ਮੇਰਾ ਖਿਆਲ 2-3 ਤਰੀਕ ਨੂੰ। ਸੋ ਉਹਨਾਂ ਨੇ ਬਹੁਤ ਖੋਜ ਕੀਤੀ, ਪਹੁੰਚੀ ਹੋਈ ਹਸਤੀ ਹਨ। ਸੋ ਮੈਂ ਉਹਨਾਂ ਨੂੰ ਸਲਾਮਾਂ ਕਰਦਾ ਹਾਂ ਜਿਨ੍ਹਾਂ ਨੇ ਇਹ ਪੂਰਨੇ ਪਾ ਕੇ ਸਾਨੂੰ ਉਂਗਲੀ ਫੜ ਕੇ ਤੋਰ ਰਹੇ ਹਨ ਜੀ। ਸੰਸਾਰ ਤੇ ਭਗਤ ਰਹਿਣਗੇ ਜਾਂ ਉਹਦਾ ਨਾਮ ਰਹੇਗਾ। ਸੋ ਇੱਕ ਇੱਕ ਨੂੰ ਇਹ ਸਮਝਣਾ ਪਏਗਾ ਜੀ, ਇੱਕ 'ਚ ਹੀ ਹੈ ਸਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਇੱਕ ਦੀ ਵਿਆਖਿਆ ਹੈ, ਇੱਕ ਦਾ ਇਹ ਵਿਚਾਰ ਹੈ, ਕਥਾ ਹੈ, ਇੱਕ ਦਾ ਹੀ ਹੈ ਸਾਰਾ। ਜੇ ਪੜ੍ਹ ਕੇ ਸੁਣਾ ਦਈਏ, ਨਹੀਂ, ਅਸੀਂ ਇਹ ਵਿਦਵਾਨ ਹੋ ਗਏ, ਨਹੀਂ। ਪੜ੍ਹ ਕੇ ਸੁਣਾਤਾ, ਕਿਤੋਂ ਸੁਣ ਕੇ ਨਹੀਂ, ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ। ਫਿਰ ਤੂੰ ਅਮਰ ਹੋਏਗਾ, ਫਿਰ ਤੇਰਾ ਨਾਮ ਅਟਲ ਰਹੇਗਾ ਜੀ।
ਇੱਕ ਮਿੱਕ ਹੋਣਾ ਹੈ ਜੀ, ਨਿੱਕੀ ਜਿਹੀ ਬੂੰਦ ਟੱਪਦੀ ਹੈ। ਸੋ ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚ ਹੀ ਖੁਰ ਗਈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।